ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੀ ਹੋਸਟ ਨੀਲਮ ਕੌਰ ਤੇ ਮੈਂ TV84 ਦੇ ਸਾਰੇ ਦਰਸ਼ਕਾਂ ਤੇ ਸਰੋਤਿਆਂ ਦਾ ਦਿਲੀ ਸਵਾਗਤ ਕਰਦੀ ਹਾਂ ਪ੍ਰੋਗਰਾਮ ਸੱਚੋ ਸੱਚ ਵਿੱਚ, ਜਿਹੜੇ ਇਸ ਪ੍ਰੋਗਰਾਮ ਨੂੰ ਦੇਸ਼ਾਂ ਵਿਦੇਸ਼ਾਂ ਵਿੱਚ ਬੈਠ ਕੇ ਦੇਖਦੇ ਸੁਣ ਰਹੇ ਨੇ। ਰੋਜ਼ਾਨਾ ਦੀ ਤਰ੍ਹਾਂ ਤੁਹਾਡੇ ਤੇ ਸਾਡੇ ਹਰਮਨ ਪਿਆਰੇ Dr.Amarjit Singh ਜੀ ਸਟੂਡੀਓ ਵਿੱਚ ਮੇਰੇ ਨਾਲ ਮੌਜੂਦ ਹਨ। ਆਓ ਉਹਨਾਂ ਮਿਲ ਕੇ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਜੀ ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਪ੍ਰੋਗਰਾਮ ਸੱਚੋ ਸੱਚ ਵਿੱਚ।
ਸ਼ੁਕਰੀਆ।
ਜੀ ਡਾਕਟਰ ਸਾਹਿਬ, ਅੱਜ ਡੇਟ ਹੈਗੀ ਹੈ 5 ਅਕਤੂਬਰ 2016, 21 ਅੱਸੂ ਨਾਨਕਸ਼ਾਹੀ ਸੰਮਤ 548 ਦਾ ਦਿਨ ਹੈ ਤੇ ਡਾਕਟਰ ਸਾਹਿਬ ਪ੍ਰੋਗਰਾਮ ਦੀ ਸ਼ੁਰੂਆਤ ਕਰਾਂਗੇ ਅੱਜ ਦੇ ਅਹਿਮ ਮਸਲਿਆਂ ਨਾਲ। ਜੀ ਡਾਕਟਰ ਸਾਹਿਬ, ਅੱਜ ਦੇ ਅਹਿਮ ਮਸਲੇ ਕੀ ਹਨ ਤੇ ਉਹਨਾਂ ਤੇ ਤੁਹਾਡੇ ਵਿਚਾਰ ਕੀ ਨੇ?
ਦੇਖੋ, ਅੱਜ ਸਭ ਤੋਂ ਪਹਿਲਾਂ ਅਸੀਂ ਨਿਊਕਲੀਅਰ ਇਸ਼ੂ ਤੇ ਗੱਲ ਕਰਾਂਗੇ, ਕਿਉਂਕਿ ਜੋ ਹਾਲਾਤ ਸਾਡੇ ਖਿੱਤੇ ਦੇ ਵਿੱਚ, ਸਾਊਥ ਏਸ਼ੀਆ 'ਚ ਭਾਰਤ ਪਾਕਿਸਤਾਨ ਟਕਰਾਅ ਦੇ ਬਣੇ ਹੋਏ ਨੇ, ਉਸ ਦੇ ਵਿੱਚ ਜਿਹੜੇ ਸੋਚਵਾਨ ਦੂਰਦਰਸ਼ੀ ਇਨਸਾਨ ਨੇ, ਉਹਨਾਂ ਵੱਲੋਂ ਇਹ ਖਦਸ਼ਾ ਜ਼ਾਹਰ ਕੀਤਾ ਜਾ ਰਿਹਾ ਹੈ ਕਿ ਕੋਈ ਵੀ ਟਕਰਾਅ ਭਾਰਤ ਪਾਕਿਸਤਾਨ ਦਾ ਰਵਾਇਤੀ ਹਥਿਆਰਾਂ ਤੱਕ ਮਹਿਦੂਦ ਨਹੀਂ ਰਹੇਗਾ, ਨਿਊਕਲੀਅਰ ਹੋਏਗਾ ਔਰ ਉਸ ਦੇ ਵਿੱਚ ਮੁਕੰਮਲ ਤਬਾਹੀ ਦਾ ਬਾਇਸ ਉਸ ਖਿੱਤੇ 'ਚ ਹੋਏਗਾ।
ਜੀ। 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 ਜੀ।
ਔਰ ਇਸ ਸੰਬੰਧੀ ਸਰਦਾਰ ਇਮਾਨ ਸਿੰਘ ਮਾਨ, ਜਿਹੜੇ ਕਿ ਸਾਡੇ ਸਟੂਡੀਓ 'ਚ ਆਏ ਪਿਛਲੇ ਸ਼ੁੱਕਰਵਾਰ, ਇਸ ਤੇ 1 ਘੰਟੇ ਦੀ ਸਾਡੀ ਪੈਨਲ ਡਿਸਕਸ਼ਨ ਵੀ ਸੀ ਔਰ ਮੈਨੂੰ ਖੁਸ਼ੀ ਹੋਈ ਕਿ ਉੱਥੇ ਬੈਠੇ ਜਿਹੜੇ ਸਾਡੇ ਵੀਰ ਨੇ ਔਰ ਖਾਸ ਤੌਰ ਤੇ ਅਕਾਲੀ ਦਲ ਅੰਮ੍ਰਿਤਸਰ ਸਰਦਾਰ ਸਿਮਰਨਜੀਤ ਸਿੰਘ ਮਾਨ ਤਾਂ ਕਲੀਅਰ ਹੈ ਹੀ ਸਨ ਇਸ ਇਸ਼ੂ ਤੇ ਕਿ ਉਹਨਾਂ ਨੇ ਵੀ ਬੜੀ ਕਲੈਰਿਟੀ ਦੇ ਨਾਲ ਜਿਹੜਾ ਸਭ ਤੋਂ ਵੱਡਾ ਖਤਰਾ ਦੱਸਿਆ, ਉਹ ਨਿਊਕਲੀਅਰ ਨੂੰ ਹੀ ਦੱਸਿਆ।
ਜੀ। ਜੀ।
ਦੂਸਰੇ ਪਾਸੇ ਮੈਂ ਦੇਖਦਾ ਵੀ ਅੱਜ ਤੋਂ 15 ਕੁ ਸਾਲ ਪਹਿਲਾਂ ਜਾਂ 20 ਸਾਲ ਪਹਿਲਾਂ ਤੱਕ ਦੁਨੀਆ ਦੇ ਵਿੱਚ ਇੱਕ ਜ਼ੋਰਦਾਰ ਲਹਿਰ ਸੀ ਕਿ ਇਹ ਦੁਨੀਆ ਜਿਹੜੀ ਹੈ ਇਹ ਨਿਊਕਲੀਅਰ ਹਥਿਆਰਾਂ ਤੋਂ ਆਜ਼ਾਦ ਹੋਣੀ ਚਾਹੀਦੀ ਹੈ।
ਜੀ।
ਪ੍ਰੋਲੀਫਰੇਸ਼ਨ ਜਿਹੜਾ ਹੈ ਉਸ ਪਸਾਰ ਨੂੰ ਕਹਿੰਦੇ ਨੇ। ਔਰ ਉਸ ਦੇ ਉੱਤੇ ਫਿਰ ਬਹੁਤ ਸਾਰੇ ਜਿਹੜੇ ਈਵਨ ਨੋਬਲ ਪ੍ਰਾਈਜ਼ ਵਿਨਰ ਲੋਕ ਸਨ ਅਮਰੀਕਾ ਦੇ ਵਿੱਚ ਵੀ, ਜਿਹੜੇ ਮਨੁੱਖ ਦਾ ਇਸ ਪਲੈਨਟ ਨਾਲ ਕੀ ਸੰਬੰਧ ਹੈ ਤੇ ਨਿਊਕਲੀਅਰ ਹਥਿਆਰ ਕਿਵੇਂ ਅਲਟੀਮੇਟਲੀ ਸਾਰੇ ਪਲੈਨਟ, ਸਾਰੀ ਧਰਤੀ ਦੀ ਤਬਾਹੀ, ਜਿਸ ਦੇ ਵਿੱਚ ਸਿਰਫ ਹਿਊਮਨ ਲਾਈਫ ਹੀ ਨਹੀਂ, even animal life, plant life, ਇਹ ਸਭ ਦੀ ਤਬਾਹੀ ਦਾ ਬਾਇਸ ਹੋਏਗਾ।
ਜੀ।
ਇਸ ਨੂੰ ਮੱਦੇਨਜ਼ਰ ਰੱਖਦੇ ਹਾਂ ਜਿਹੜਾ ਇਸ ਦੇ ਉੱਤੇ ਦੁਨੀਆ ਦੇ ਵਿੱਚ ਬਹੁਤ ਕੰਮ ਹੋਇਆ।
ਹਾਲਾਂਕਿ ਇਸ 'ਚ ਕੋਈ ਸ਼ੱਕ ਨਹੀਂ ਕਿ ਦੁਨੀਆ 'ਚ ਇੱਕੋ ਵਾਰ ਐਟਮੀ ਹਥਿਆਰ ਇਸਤੇਮਾਲ ਕੀਤੇ ਗਏ, ਜਿਨ੍ਹਾਂ ਨੂੰ ਸਾਡੇ ਪਾਕਿਸਤਾਨੀ ਵੀਰ ਜੌਹਰੀ ਹਥਿਆਰ ਕਹਿੰਦੇ ਨੇ, ਸ਼ਾਇਦ ਉਰਦੂ ਦਾ ਇਹ ਸ਼ਬਦ ਹੈ, ਉਹ ਅਮਰੀਕਾ ਨੇ ਵਰਤੇ ਜਾਪਾਨ ਦੇ ਖਿਲਾਫ ਹੀਰੋਸ਼ੀਮਾ ਨਾਗਾਸਾਕੀ 'ਚ ਔਰ ਬਹੁਤ ਤਬਾਹੀ ਹੋਈ।
ਜੀ।
ਔਰ ਉਹਨਾਂ ਦੋਨਾਂ ਦਾ ਵੇਰਵਾ ਜਦੋਂ ਅਸੀਂ ਹੀਰੋਸ਼ੀਮਾ ਨਾਗਾਸਾਕੀ ਦਾ ਦੇਖਦੇ ਹਾਂ ਤੇ ਅੱਜ ਤੱਕ ਵੀ ਇਸ ਗੱਲ ਨੂੰ ਭਾਵੇਂ ਜਿਹੜੇ ਨੇ 70 ਸਾਲ ਦੇ ਨੇੜੇ ਤੇੜੇ ਬੀਤ ਚੁੱਕੇ ਨੇ, ਲੇਕਿਨ ਅਮਰੀਕਨ ਪ੍ਰੈਜ਼ੀਡੈਂਟ ਵੀ ਲਾਸਟ ਟਾਈਮ ਜਦੋਂ ਗਏ ਉਸ ਥਾਂ ਦੇ ਉੱਤੇ ਗਏ। ਔਰ ਇਹ ਬੇਸ਼ੱਕ ਕਦੇ ਅਮਰੀਕਾ ਨੇ ਅਫੀਸ਼ੀਅਲੀ ਇਸ ਦੇ ਲਈ ਮਾਫੀ ਨਹੀਂ ਮੰਗੀ ਜਾਂ ਗਲਤੀ ਨਹੀਂ ਮੰਨੀ, ਪਰ ਗੱਲ ਲੈ ਦੇ ਕੇ ਅਲਟੀਮੇਟਲੀ ਇਹੀ ਹੈ ਕਿ ਨੈਵਰ ਅਗੇਨ, ਕਿ ਵੀ ਇਹ ਫੇਰ ਨਹੀਂ ਹੋਏਗਾ।
ਜੀ। ਨੈਵਰ ਅਗੇਨ, ਜੀ।
ਲੇਕਿਨ ਇਸ 'ਚ ਵੀ ਕੋਈ ਸ਼ੱਕ ਨਹੀਂ ਕਿ ਐਟਮ ਹਥਿਆਰ ਜਿਹੜੇ ਇਕੱਲੇ ਅਮਰੀਕਾ ਕੋਲ ਹੀ ਸਨ ਦੂਸਰੇ ਸੰਸਾਰ ਯੁੱਧ ਤੋਂ ਬਾਅਦ, ਉਸ ਤੋਂ ਬਾਅਦ ਇੱਕ ਦੌੜ ਲੱਗੀ, ਉਸ ਦੇ ਵਿੱਚ ਸੋਵੀਅਤ ਯੂਨੀਅਨ ਜਿਹੜਾ ਕਿ ਇੱਕ ਸੁਪਰ ਪਾਵਰ ਬਣ ਕੇ ਉੱਭਰਿਆ ਅਮਰੀਕਾ ਦੇ ਨਾਲ ਦੂਸਰੇ ਸੰਸਾਰ ਯੁੱਧ ਤੋਂ ਬਾਅਦ, ਉਸ ਨੇ ਲਏ, ਫਿਰ ਇੰਗਲੈਂਡ ਦੇ ਕੋਲ, ਫਿਰ ਅਸੀਂ ਦੇਖਦੇ ਹਾਂ ਫਰਾਂਸ ਵੀ ਜਿਹੜਾ ਐਟਮੀ ਹਥਿਆਰਾਂ ਦੇ ਨਾਲ ਲੈਸ ਹੋਇਆ।
ਜੀ।
ਚੀਨ ਭਾਵੇਂ ਬਾਕੀ ਸੰਸਾਰ ਤੋਂ ਕੱਟ ਆਫ ਸੀ, ਲੇਕਿਨ ਉਹਨਾਂ ਨੇ ਆਪਣੇ ਰੈਵੋਲੂਸ਼ਨ ਦੇ ਅਗਲੇ 15-20 ਸਾਲ ਦੇ ਵਿੱਚ ਵਿੱਚ ਉਹਨਾਂ ਹਥਿਆਰਾਂ ਨੂੰ ਜਿਹੜਾ ਉਹਨਾਂ ਦੇ ਕੋਲ ਆਏ। ਔਰ ਇਹ ਜਿਹੜੇ ਪੰਜ ਫਿਰ ਸਿਕਿਉਰਿਟੀ ਕੌਂਸਲ ਦੇ ਮੈਂਬਰ ਬਣੇ, veto wielding, Soviet Union, America, France, England ਔਰ ਚਾਈਨਾ, ਇਹਨਾਂ ਨੇ ਇੱਕ ਨਿਊਕਲੀਅਰ ਕਲੱਬ ਬਣਾ ਲਿਆ ਕਿ ਜੀ ਬਾਕੀਆਂ ਨੂੰ ਜਿਹੜਾ ਇਸ ਪਾਸੇ ਨਹੀਂ ਆਉਣਾ ਚਾਹੀਦਾ, ਅਸੀਂ ਸੰਸਾਰ ਦੀ ਸ਼ਾਂਤੀ ਦੇ ਜਾਮਨ।
ਜੀ।
ਲੇਕਿਨ ਇਹਦੇ ਬਾਵਜੂਦ ਇਨਡਿਸਕਰੀਟ ਲੁਕਵੇਂ ਢੰਗ ਦੇ ਨਾਲ ਇਜ਼ਰਾਈਲ ਵੀ ਨਿਊਕਲੀਅਰ ਤਾਕਤ ਬਣਿਆ, ਭਾਵੇਂ ਅੱਜ ਤੱਕ ਉਹਨੇ ਕੋਈ ਡਿਕਲੇਅਰਡ ਟੈਸਟ ਨਹੀਂ ਕੀਤਾ ਭਾਰਤ ਪਾਕਿਸਤਾਨ ਵਾਂਗ। ਭਾਰਤ ਬਣਿਆ, ਪਾਕਿਸਤਾਨ ਬਣਿਆ। ਭਾਰਤ ਤਾਂ 1974 'ਚ ਹੀ ਐਟਮ ਪੋਖਰਾਨ 'ਚ ਕੀਤਾ ਸੀ। 1998 ਦੇ ਵਿੱਚ ਦੋਨੋਂ ਹੀ ਮੁਲਕ ਭਾਰਤ ਔਰ ਪਾਕਿਸਤਾਨ ਜਿਹੜੇ ਨੇ ਉਹ ਨਿਊਕਲੀਅਰ ਬਣੇ।
ਜੀ।
ਇਹਦੇ ਬਾਵਜੂਦ ਹਾਲਾਂ ਜਦੋਂ ਭਾਰਤ ਨੇ ਟੈਸਟ ਕੀਤਾ, ਪਾਬੰਦੀਆਂ ਲੱਗੀਆਂ, ਉਹਨੇ ਕੈਨੇਡਾ ਦਾ ਜਿਹੜਾ ਹਾਰਡ ਵਾਟਰ ਪ੍ਰੋਡਿਊਸ ਕਰਨ ਵਾਲਾ ਪਲਾਂਟ ਸੀ ਉਹਨੂੰ ਯੂਜ਼ ਕੀਤਾ ਹਾਰਡ ਵਾਟਰ ਨੂੰ ਜਿਹੜਾ ਐਨਰਿਚਮੈਂਟ ਦੇ ਲਈ। ਪਰ ਜਦੋਂ 1998 ਚ ਦੋਨਾਂ ਮੁਲਕਾਂ ਨੇ ਕੀਤੇ, ਭਾਰਤ ਪਾਕਿਸਤਾਨ ਨੇ, ਫਿਰ ਇੰਟਰਨੈਸ਼ਨਲ ਪਾਬੰਦੀਆਂ ਦੇ ਨਾਲ ਨਾਲ ਜਿਹੜੀਆਂ ਅਮਰੀਕਾ ਦੇ ਵਿੱਚ ਖਾਸ ਤੌਰ ਤੇ ਪ੍ਰੈਸਲਰ ਅਮੈਂਡਮੈਂਟ ਦੇ ਥੱਲੇ ਪਾਬੰਦੀਆਂ ਸੀ, ਕੋਈ ਵੀ ਜਿਹੜਾ ਨਿਊਕਲੀਅਰ ਟੈਸਟ ਕਰੇਗਾ, ਉਹ ਲੱਗੀਆਂ।
ਜੀ।
ਔਰ ਜਿਵੇਂ ਇਸ ਸਾਰੇ ਪੀਰੀਅਡ ਦੇ ਵਿੱਚ ਨਾਰਥ ਕੋਰੀਆ ਆਪਣੇ ਤੌਰ ਦੇ ਉੱਤੇ, ਭਾਵੇਂ ਉਹ ਪਹਿਲਾਂ ਚਾਈਨਾ ਦੀ ਪੈਟਰਨੇਜ ਦੇ ਥੱਲੇ ਹੀ ਸੀ, ਉਹ ਵੀ ਨਿਊਕਲੀਅਰ ਇੱਕ ਤੋਂ ਬਾਅਦ ਇੱਕ ਟੈਸਟ ਕਰਨ ਤੋਂ ਬਾਅਦ ਉਹ ਨਿਊਕਲੀਅਰ ਤਾਕਤ ਬਣ ਗਏ। ਹੁਣ ਪਿੱਛੇ ਉਹਨਾਂ ਨੇ ਫਿਰ ਧਮਾਕਾ ਕੀਤਾ। ਹੁਣ ਇਸ ਸਾਰੇ ਦੌਰ ਦੇ ਵਿੱਚ ਜਿਹੜੀ ਇੱਕ ਟ੍ਰੀਟੀ, ਦੋ ਟ੍ਰੀਟੀਜ਼ ਜਿਹੜੀਆਂ ਨੇ ਉਹ ਕਾਫੀ ਤੁਰੀਆਂ ਅਮਰੀਕਾ ਲੈਵਲ ਤੇ ਜੇ ਗੱਲ ਕਰੀਏ, ਉਹਨਾਂ ਦੇ ਵਿੱਚ ਇੱਕ CTBT C, Comprehensive Nuclear Test Ban Treaty, ਕਿ ਵੀ ਇਹ ਕਰੋ ਕਿ ਵੀ ਕੋਈ ਨਿਊਕਲੀਅਰ ਟੈਸਟ ਨਹੀਂ।
ਜੀ।
ਅਮਰੀਕਾ ਨੇ ਖੁੱਲ੍ਹੇ ਟੈਸਟ ਕਰਨੇ ਛੱਡ ਦਿੱਤੇ ਔਰ ਇੱਕ ਆਈਲੈਂਡ ਜਿਹਦੀ ਜਿਊਰੀ ਨੇ ਜਿਹੜਾ ਹੁਣੇ ਫੈਸਲਾ ਵੀ ਦਿੱਤਾ ਹੈ, ਕੱਲ੍ਹ ਪਰਸੋਂ ਦਾ ਹੀ ਸੀ। ਪਹਿਲਾਂ ਉਹ ਦੂਰ ਆਈਲੈਂਡਸ ਜਾ ਕੇ ਕਰਦੇ ਸੀ, ਫਿਰ ਇਹਨਾਂ ਨੇ ਜਿਹੜੇ ਓਪਨ ਟੈਸਟ ਛੱਡ ਕੇ ਉਹਨੂੰ ਕੰਪਿਊਟਰ ਸਿਮਰਡ ਕੁਛ ਇਸ ਕਿਸਮ ਦਾ ਸ਼ਬਦ ਹੈ, ਉਸ ਤਰ੍ਹਾਂ ਦੇ ਟੈਸਟ ਸ਼ੁਰੂ ਕੀਤੇ। ਸੋਵੀਅਤ ਯੂਨੀਅਨ ਔਰ ਅਮਰੀਕਾ, ਜਦੋਂ ਕਿ ਇਹਨਾਂ ਦੋਨਾਂ ਦਾ ਫਿਰ ਪਹਿਲਾਂ ਤਾਂ ਇੱਕ ਕੰਪੀਟੀਸ਼ਨ ਸੀ। ਬਹੁਤ ਸਾਰਿਆਂ ਨੂੰ ਪਤਾ ਹੈ ਵੀ ਕਿਊਬਾ ਦੇ ਮਾਮਲੇ, ਜਿਹੜਾ ਅਮਰੀਕਾ ਦਾ ਬੈਕਯਾਰਡ ਹੈ, ਇੱਕ ਸਟੇਜ ਦੇ ਉੱਤੇ ਜਿਹੜਾ ਰਸ਼ੀਆ ਨੇ, ਸੋਵੀਅਤ ਯੂਨੀਅਨ ਨੇ ਉੱਥੇ ਨਿਊਕਲੀਅਰ ਟਿਪਡ ਜਿਹੜੀਆਂ ਮਿਜ਼ਾਈਲਾਂ ਤਾਇਨਾਤ ਕਰਨ ਦਾ ਫੈਸਲਾ ਕਰ ਲਿਆ ਸੀ।
ਜੀ
ਔਰ ਇਹ ਉਹ ਪੀਰੀਅਡ ਸੀ, ਪ੍ਰੈਜ਼ੀਡੈਂਟ ਕੈਨੇਡੀ ਅਮਰੀਕਾ 'ਚ ਸੀ, ਕਿ ਆਲਮੋਸਟ ਦੁਨੀਆ ਤਬਾਹੀ ਦੇ ਕੰਢੇ ਦੇ ਉੱਤੇ ਆ ਕੇ ਖਲੋ ਗਈ ਸੀ। ਔਰ ਉਸ ਦਿਨ ਜਿੱਦਣ ਉਹਨਾਂ ਨੇ ਫਾਈਨਲ ਲੈਣਾ ਸੀ ਫੈਸਲਾ, ਈਵਨ ਜਿਹੜੇ ਮੇਨ ਇਨਸਾਈਡ ਪੈਂਟਾਗਨ 'ਚ ਸੀ, ਉਹ ਆਪਣੇ ਘਰਾਂ 'ਚ ਦੱਸ ਕੇ ਆਏ ਸੀ ਕਿ ਵੀ ਇਸ ਤੋਂ ਬਾਅਦ ਅਸੀਂ ਕਦੇ ਸ਼ਾਇਦ ਮੁਕੰਮਲ ਤਬਾਹੀ ਹੋਏਗੀ। ਉਹ ਬਟਨ ਪ੍ਰੈਸ ਕਰਨ ਵਾਲੀ ਗੱਲ ਸੀ, ਕਿਉਂਕਿ ਉਹ stand off C between Soviet Union and America. ਉਹਨੂੰ ਕਿਊਬਨ ਮਿਸਲ ਕ੍ਰਾਈਸਿਸ ਵੀ ਕਹਿੰਦੇ ਨੇ। ਪਰ eventually Soviet Union back out ਹੋਇਆ, ਮਿਸਾਈਲਾਂ ਉੱਥੋਂ ਚੁੱਕੀਆਂ ਗਈਆਂ ਔਰ ਉਹ ਕ੍ਰਾਈਸਿਸ ਟਲ ਗਿਆ।
ਜੀ
ਫਿਰ ਅਸੀਂ ਦੇਖਦੇ ਹਾਂ ਕਿ ਪ੍ਰੋਕਸੀ ਵਾਰ ਇਹਨਾਂ ਸਾਰਿਆਂ ਹੀ ਦੋਨੋਂ ਪਾਵਰਸ ਨੇ ਲੜੀ। ਉਹ ਕੋਰੀਆ ਹੋਏ, ਵੀਅਤਨਾਮ ਹੋਏ, ਸਾਰਾ ਸਾਊਥ ਅਮਰੀਕਾ ਹੋਏ, ਨਿਕਾਰਾਗੁਆ ਹੋਏ, ਕੋਲੰਬੀਆ ਹੋਏ, ਕੋਈ ਭਾਰਤ ਪਾਕਿਸਤਾਨ ਹੋਏ। ਉਹਦੇ 'ਚ ਵੀ ਇੱਕ ਸਟੇਜ ਤੇ ਪਾਕਿਸਤਾਨ ਅਮਰੀਕਾ ਦੇ ਔਰਬਿਟ ਦੇ ਵਿੱਚ ਸੀ, ਸੀਟੋ ਦਾ ਵੀ ਮੈਂਬਰ ਸੀ, ਔਰ ਭਾਰਤ ਜਿਹੜਾ ਉਹ ਪੂਰੀ ਤਰ੍ਹਾਂ ਸੋਵੀਅਤ ਯੂਨੀਅਨ ਦੇ ਦਾਇਰਾ ਕਾਰ ਦੇ ਵਿੱਚ ਸੀ। ਹਾਲਾਂ ਝੰਡਾ ਉਹਨਾਂ ਨੇ ਨਾਨ ਅਲਾਈਨਮੈਂਟ ਦਾ ਚੁੱਕਿਆ ਹੋਇਆ ਸੀ, ਪਰ ਬਾਈ ਐਂਡ ਲਾਰਜ ਪੈਸੇ ਲੈ ਜਾਂਦਾ ਸੀ ਅਮਰੀਕਾ ਤੋਂ ਵੀ, ਪਰ ਪ੍ਰਭਾਵ ਸੋਵੀਅਤ ਯੂਨੀਅਨ ਦਾ ਸੀ।
ਜੀ।
ਕੋਲਡ ਵਾਰ ਦੇ ਖਤਮ ਹੋਣ ਨਾਲ, ਸੋਵੀਅਤ ਯੂਨੀਅਨ ਦੇ ਸੁਪਰ ਪਾਵਰ ਖਤਮ ਹੋਣ ਨਾਲ ਇੱਕ ਆਸ ਬੱਝੀ। ਗੋਰਬਾਚੋਫ ਰਿਲੇਟਿਵਲੀ ਸਿਆਣਾ ਸੀ, 15 ਉਹਨੇ ਸਟੇਟਾਂ ਅੱਡ ਕਰ ਦਿੱਤੀਆਂ ਔਰ ਅਮਰੀਕਾ ਨਾਲ ਦੋਸਤੀ ਦਾ ਹੱਥ ਵਧਾਇਆ। ਔਰ ਇਸ ਨਤੀਜੇ ਵਜੋਂ ਹੌਲੀ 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 ਇਹ ਵੀ ਹੋਇਆ ਕਿ ਨਿਊਕਲੀਅਰ ਵਾਰ ਹੈਡਸ ਘਟਾਏ ਜਾਣ, ਕਿਉਂਕਿ ਸੋਵੀਅਤ ਯੂਨੀਅਨ ਇਕੱਲਾ ਰਸ਼ੀਆ ਰਹਿ ਗਿਆ। ਔਰ ਉਸ ਤਰ੍ਹਾਂ ਦੇ ਸਮਝੌਤੇ ਹੋਏ ਕਿ ਪਾਵਰ ਸੈਕਟਰ ਦੇ ਵਿੱਚ ਸਹਿਯੋਗ ਕੀਤਾ ਜਾਏ, ਨਿਊਕਲੀਅਰ ਜਿਹੜੇ ਨੇ ਘਟਾਏ ਜਾਣ, ਔਰ ਇਹ ਜਿਹੜੇ ਨੇ ਚੰਗੇ ਢੰਗ ਨਾਲ ਤੁਰਦੇ ਰਹੇ ਜਦੋਂ ਤੱਕ ਕਿ ਦੁਬਾਰਾ ਅਮਰੀਕਾ ਨੇ ਇਰਾਕ ਦੇ ਵਿੱਚ ਹਮਲਾ ਕੀਤਾ, ਆਇਲ ਪ੍ਰਾਈਸਿਸ ਅਪ ਗਈਆਂ, ਰਸ਼ੀਆ ਜਿਹੜਾ ਕਿ ਡੁੱਬ ਰਿਹਾ ਸੀ ਬੜੀ ਬੁਰੀ ਤਰ੍ਹਾਂ ਵਾਪਸ ਆਇਆ। ਪੁਤਿਨ ਦਾ ਰੂਪ ਜਿਹੜਾ KGB ਦਾ ਚੀਫ ਰਿਹਾ, ਰਸ਼ੀਆ ਨੇ ਵਾਪਸ ਆਪਣਾ ਜਿਹੜਾ ਗਵਾਚਿਆ ਸਟੇਟਸ ਸੀ ਉਸ ਦੇ ਲਈ ਆਪਣਾ ਪੇਸ਼ਕਦਮੀ ਸ਼ੁਰੂ ਕੀਤੀ। ਔਰ ਇਹਦੇ 'ਚ ਕੋਈ ਸ਼ੱਕ ਨਹੀਂ ਕਿ ਅੱਜ ਪੁਤਿਨ ਦੇ ਥੱਲੇ ਰਸ਼ੀਆ ਜਿਹੜਾ ਆਲਮੋਸਟ ਉਸ ਕਿਸਮ ਦਾ ਹੀ ਰੂਪ ਰੰਗ ਉਸ ਦਾ ਬਣ ਗਿਆ ਜੋ ਸੋਵੀਅਤ ਯੂਨੀਅਨ ਦਾ ਸੀ। ਔਰ ਸੀਰੀਆ ਦੇ ਮਾਮਲੇ 'ਚ ਜਿਵੇਂ ਸਾਰੀ ਦੁਨੀਆ ਇੱਕ ਪਾਸੇ ਔਰ ਰੂਸ ਔਰ ਚੀਨ ਨੇ ਸੀਰੀਆ ਦੇ ਵਿੱਚ ਮਦਦ ਕਰਕੇ ਔਰ ਹੁਣ ਉੱਥੇ ਈਵਨ ਮਿਸਾਈਲਾਂ ਤਾਇਨਾਤ ਕੀਤੀਆਂ।
ਜੀ।
ਇਹੀ ਕਾਰਨ ਹੈ ਕਿ ਅਮਰੀਕਾ ਨੇ ਰੂਸ ਦੇ ਨਾਲ ਜਿਹੜੀ ਗੱਲਬਾਤ ਉੱਥੇ ਇਸਲਾਮਿਕ ਸਟੇਟ ਦੇ ਖਿਲਾਫ ਜਿਹੜਾ ਕਾਰਵਾਈ ਲਈ ਸੀ, ਉਹਨੂੰ ਰੋਕ ਦਿੱਤਾ। ਔਰ ਹੁਣ ਪਿਛਲੇ ਕੁਝ ਟਾਈਮ ਤੋਂ, ਔਰ ਖਾਸ ਤੌਰ ਤੇ ਅਸੀਂ ਦੇਖਦੇ ਹਾਂ ਕਿ 2014 ਚ ਰੂਸ ਨੇ ਯੂਕਰੇਨ ਦਾ ਜਿਹੜਾ ਹਿੱਸਾ ਕਰੀਮੀਆ ਸੀ, ਉਸ ਦੇ ਵਿੱਚ ਪਹਿਲਾਂ ਘੁਸਪੈਠ ਕੀਤੀ, ਫਿਰ ਉਹਨੂੰ ਜ਼ਬਰਦਸਤੀ ਉਹਦੇ ਤੇ ਫੌਜ ਭੇਜ ਦਿੱਤੀ, ਫਿਰ ਸੋ ਕਾਲਡ ਰੈਫਰੈਂਡਮ ਕਰਾ ਕੇ ਕਰੀਮੀਆ ਦੇ ਉੱਤੇ ਆਪਣਾ ਛਾਪਾ ਬਣਾ ਰਿਹਾ। ਔਰ ਉਸ ਪੀਰੀਅਡ 'ਚ ਅਮਰੀਕਾ ਨੇ ਬਹੁਤ ਸਾਰੀਆਂ ਪਾਬੰਦੀਆਂ, ਯੂਰਪੀਅਨ ਯੂਨੀਅਨ ਨੇ, ਯੂਐਨ ਦੇ ਥੱਲੇ ਵੀ ਕੁਝ ਰੂਸ ਦੇ ਉੱਤੇ ਲਾਈਆਂ।
ਜੀ
ਸੋ ਰਸ਼ੀਆ ਨੇ ਉਹਨਾਂ ਵਕਤ ਉਹ ਆਪਣੇ ਸਟੈਂਡ ਤੋਂ ਪਿੱਛੇ ਨਹੀਂ ਹਟਿਆ। ਕਰੀਮੀਆ ਦੇ ਉੱਤੇ ਉਹਦਾ ਕੰਟਰੋਲ ਹੈ। ਯੂਕਰੇਨ ਨੂੰ ਵੀ ਜਦੋਂ ਮਰਜ਼ੀ ਉਹ ਚਾਹੇ ਦੁਬਾਰਾ ਆਪਣਾ ਆਪਣਾ ਹਿੱਸਾ ਬਣਾ ਸਕਦਾ। ਪਰ ਇਸ ਸਾਰੇ ਦੇ ਵਿੱਚ ਨੁਕਸਾਨ ਇਹ ਹੋਇਆ ਕਿ ਇਸ ਟ੍ਰੈਂਡ ਦੇ ਵਿੱਚ ਕਿ ਜਿਹੜਾ ਨਿਊਕਲੀਅਰ ਹਥਿਆਰਾਂ ਦਾ ਚੱਲ ਰਿਹਾ ਸੀ ਕਿ ਵੀ ਇਹਨਾਂ ਨੂੰ ਘਟਾਉਣਾ ਹੈ, ਉਹ ਵਾਪਸ ਉਸ ਦੌੜ ਦੇ ਵਿੱਚ ਸ਼ਾਮਲ ਹੋਏ। ਔਰ ਅੱਜ ਦੀ ਜਿਹੜੀਆਂ ਮੁੱਖ ਖਬਰਾਂ ਦੇ ਵਿੱਚ ਜਦੋਂ ਅਸੀਂ ਗੱਲਬਾਤ ਕਰ ਰਹੇ ਹਾਂ ਕਿ ਰਸ਼ੀਆ ਨੇ ਜਿਹੜਾ 3 ਸਾਲ ਪਹਿਲਾਂ ਜਿਹੜਾ ਲਗਭਗ ਸਮਝੌਤਾ ਕੀਤਾ ਸੀ ਅਮਰੀਕਾ ਦੇ ਨਾਲ ਕਿ ਉਹ ਘਟਾਣਗੇ ਨਿਊਕਲੀਅਰ ਔਰ ਦੂਸਰੇ ਪਾਵਰ ਸੈਕਟਰ 'ਚ, ਉਸ ਨੂੰ ਰੂਸ ਨੇ ਮਨਸੂਖ ਕਰ ਦਿੱਤਾ।
ਜੀ
ਇਸੇ ਤਰ੍ਹਾਂ ਅਮਰੀਕਾ ਨੇ ਕਿਉਂਕਿ ਰੂਸ ਨਾਲ ਸੀਰੀਆ ਨਾਲ ਸੰਬੰਧਿਤ ਗੱਲਬਾਤ ਜਿਹੜੀ ਹੈ ਇਹ ਦੂਰ ਕੀਤੀ, ਔਰ ਇਸ ਤੋਂ ਪਹਿਲਾਂ ਜਿਹੜਾ ਅੱਜ ਰਿਜੈਕਸ਼ਨ ਕੀਤੀ ਹੈ ਰੂਸ ਨੇ ਅਮਰੀਕਾ ਦੇ ਨਾਲ ਜਿਹੜਾ ਪਲੂਟੋਨੀਅਮ, ਦੋ ਚੀਜ਼ਾਂ ਇਸਤੇਮਾਲ ਹੁੰਦੀਆਂ ਨੇ ਨਿਊਕਲੀਅਰ ਐਨਰਿਚਮੈਂਟ ਵਾਲੇ 'ਚ, ਇੱਕ ਯੂਰੇਨੀਅਮ ਹੈ, ਇੱਕ ਪਲੂਟੋਨੀਅਮ ਹੈ। ਪਲੂਟੋਨੀਅਮ ਸਮਝੌਤਾ ਰੱਦ ਕੀਤਾ ਸੀ ਰੂਸ ਨੇ ਜਿਹੜਾ, ਔਰ ਹੁਣ ਉਹਨਾਂ ਨੇ ਨਿਊਕਲੀਅਰ ਔਰ ਐਨਰਜੀ ਸੈਕਟਰ ਵਾਲਾ ਜਿਹੜਾ ਪਾਰਟ ਹੈ ਇਸ ਨੂੰ ਰੱਦ ਕੀਤਾ।
ਜੀ
ਸੋ ਅਸੀਂ ਸਮਝਦੇ ਹਾਂ ਦੂਸਰੇ ਪਾਸੇ ਨਾਰਥ ਕੋਰੀਆ ਆਪਣੀ ਦੌੜ 'ਚ ਹੈ। ਹੁਣ ਭਾਰਤ ਪਾਕਿਸਤਾਨ ਦੇ ਹਵਾਲੇ ਨਾਲ, ਕਿਉਂਕਿ ਇਹ ਹਿੱਸਾ ਸਾਡੇ ਨਾਲ ਜ਼ਿਆਦਾ ਕੰਸਰਨ ਰੱਖਦਾ ਹੈ, ਭਾਰਤ ਨੇ 1998 ਚ ਧਮਾਕਿਆਂ ਤੋਂ ਬਾਅਦ, ਬੇਸ਼ੱਕ 1974 ਚ ਪਹਿਲਾਂ ਕੀਤਾ ਸੀ, ਆਪਣੀ ਉਹ ਰੇਸ ਜਾਰੀ ਰੱਖੀ। ਅਮਰੀਕਾ ਨੂੰ ਉਹਨੇ ਕਿਵੇਂ ਪੋਸਟ 9/11 ਬੁਸ਼ ਰਾਹੀਂ ਬਿਨਾਂ ਦੋਨਾਂ ਹੀ ਸੰਧੀਆਂ ਤੇ ਦਸਤਖਤ ਕੀਤੇ, Comprehensive Nuclear Test Ban Treaty ਔਰ ਨਿਊਕਲੀਅਰ ਪਸਾਰ ਟ੍ਰੀਟੀ ਤੇ, ਭਾਰਤ ਨੇ ਨਿਊਕਲੀਅਰ ਸਪਲਾਇਰ ਗਰੁੱਪ ਤੋਂ ਵੀ ਐਕਸੈਪਸ਼ਨ ਜਿਹੜਾ ਉਹਨੂੰ ਲੈ ਦਿੱਤੀ ਅਮਰੀਕਾ ਨੇ।
ਜੀ
ਔਰ ਹੁਣ ਜਿਹੜੇ ਭਾਰਤ ਦੇ 6 8 ਦੇ ਕਰੀਬ ਮੁੱਖ ਉਹਨਾਂ ਦੇ ਰਿਐਕਟਰ ਨੇ, 6 6 ਆਂਧਰਾ ਪ੍ਰਦੇਸ਼ ਦੇ ਵਿੱਚ, ਉਹਨਾਂ ਨੂੰ ਜਿਹੜਾ ਯੂਰੇਨੀਅਮ ਅਮਰੀਕਾ ਨਾਲ ਅਜੇ, ਕਿਉਂਕਿ ਜਿਹੜੀ 2004 ਦੀ ਡੀਲ ਹੈ ਉਹ ਪੂਰੀ ਕੰਢੇ ਨਹੀਂ ਲੱਗੀ, ਕਿਉਂਕਿ ਲਾਇਬਿਲਟੀ ਦੂਜਾ ਤੀਜਾ ਕਈ ਕੁਛ ਇਹਦੇ ਨਾਲ ਜੁੜਿਆ ਹੁੰਦਾ।
ਜੀ
ਹੁਣ ਜਿਹੜਾ ਅੱਜ ਜਿਸ ਕਰਕੇ ਮੈਂ ਇਸ ਇੱਕ ਤਾਂ ਰਸ਼ੀਅਨ ਜਿਹੜਾ ਸਮਝੌਤੇ ਨੂੰ ਮਨਸੂਖ ਕਰਨਾ ਹੈ, ਪਰ ਦੂਸਰਾ ਜ਼ਿਆਦਾ ਕਾਰਨ ਇਸ ਟੌਪਿਕ ਨੂੰ ਪਿਕ ਕਰਨ ਦਾ ਹੈ ਕਿ ਅੱਜ ਇੱਕ ਮੁੱਖ ਖਬਰ ਹੈ, clinching the nuclear deal with Japan. ਹੁਣ ਜਾਪਾਨ ਇੱਕ ਐਸਾ ਮੁਲਕ ਹੈ ਜਿਹਨੇ ਨਿਊਕਲੀਅਰ ਬਰੰਟ ਨੂੰ, ਐਟੋਮਿਕ ਨੂੰ ਸਹਿਆ ਹੋਇਆ ਹੀਰੋਸ਼ੀਮਾ ਨਾਗਾਸਾਕੀ, ਔਰ ਜਾਪਾਨ ਭਾਰਤ ਪਾਕਿਸਤਾਨ ਦੋਨਾਂ ਨੂੰ ਕਾਫੀ ਆਰਥਿਕ ਮਦਦ ਦਿੰਦਾ ਹੈ। 1998 ਦੇ ਉਸ ਦੋਨਾਂ ਦੇਸ਼ਾਂ ਵੱਲੋਂ ਧਮਾਕਿਆਂ ਤੋਂ ਬਾਅਦ ਜਾਪਾਨ ਨੇ ਉਹ ਮਦਦ ਬੰਦ ਕਰ ਦਿੱਤੀ ਸੀ। ਔਰ ਫਿਰ ਇਸ ਗੱਲ ਦੀ ਆਸ ਸੀ ਕਿ ਵੀ ਇਹ ਜਿਹੜਾ ਇੰਡੀਆ ਦੇ ਉੱਤੇ, ਕਿਉਂਕਿ ਪਾਕਿਸਤਾਨ ਦਾ ਫਾਲੋ ਅਪ ਹੈ ਇਹਦੇ ਉੱਤੇ, ਔਰ ਹੁਣ ਵੀ ਜਦੋਂ ਇਹਨਾਂ ਦੋਨਾਂ ਸੰਧੀਆਂ ਦੇ ਉੱਤੇ ਹੀ ਦਸਤਖਤ ਕਰਨ ਦੀ ਗੱਲ ਹੁੰਦੀ ਹੈ, CTBT ਤੇ ਔਰ ਨਿਊਕਲੀਅਰ ਨਾਨ ਪ੍ਰੋਲੀਫਰੇਸ਼ਨ ਟ੍ਰੀਟੀ ਤੇ, ਤੇ ਪਾਕਿਸਤਾਨ ਦਾ ਸਟੈਂਡ ਇਹੀ ਹੈ ਕਿ ਜੇ ਭਾਰਤ ਦਸਤਖਤ ਕਰੇਗਾ ਤੇ ਅਸੀਂ ਦਸਤਖਤ ਕਰ ਦਿਆਂਗੇ। ਹੁਣ 173 ਦੇ ਕਰੀਬ ਦੇਸ਼ਾਂ ਨੇ ਇਸ ਸੰਧੀ ਨੂੰ ਮੰਨ ਲਿਆ ਸੀ, ਲੇਕਿਨ ਅੱਜ ਜੋ ਮਾਹੌਲ ਬਣ ਗਿਆ, ਹੁਣ ਇੱਕ ਪਾਸੇ ਰਸ਼ੀਆ ਨੇ ਮਨਸੂਖ ਕੀਤਾ ਹੈ, ਕੱਲ੍ਹ ਹੀ ਵਾਈਸ ਪ੍ਰੈਜ਼ੀਡੈਂਟਸ ਜਿਹੜੇ ਦੋਨੋਂ ਹੀ ਪਾਰਟੀ ਦੇ ਨੋਮੀਨੀ ਨੇ, ਉਹਨਾਂ ਦੀ ਜਿਹੜੀ ਹੈ ਡਿਬੇਟ ਸੀ, ਟਿਮ ਕੇਨ ਔਰ ਮਾਈਕ ਪੈਂਸ। ਟਿਮ ਕੇਨ ਵਰਜੀਨੀਆ ਦਾ ਗਵਰਨਰ ਹੈ ਔਰ ਮਾਈਕ ਪੈਂਸ ਇੰਡੀਆਨਾ ਦਾ। ਇੰਟਰਸਟਿੰਗ ਡਿਬੇਟ ਸੀ, ਲਗਭਗ 90 ਮਿੰਟ ਚੱਲੀ। CBS ਦੇ ਮਿਸ ਐਲੇਨ ਕੁਇਜ਼ੇਨੋ ਉਹਨੇ ਕੰਡਕਟ ਕੀਤੀ।
ਜੀ
ਮੈਂ ਇੱਥੋਂ ਜਾਣ ਤੋਂ ਬਾਅਦ ਉਸ ਨੂੰ ਆਬਜ਼ਰਵ ਕੀਤਾ। ਹਾਲਾਂ ਬਹੁਤ ਸਾਰੇ ਟੌਪਿਕ ਨੇ, ਮੈਂ ਚਾਹੁੰਦਾ ਸੀ ਵੀ ਇਹਨੂੰ ਭਾਵੇਂ ਇੰਡੀਪੈਂਡੈਂਟਲੀ ਡਿਸਕਸ ਕਰਦਾ, ਪਰ ਕਿਉਂਕਿ ਮੈਂ ਨਿਊਕਲੀਅਰ ਮੁੱਦਾ ਪਿਕ ਕੀਤਾ ਹੈ ਉਹਦੇ 'ਚ, ਕਿਉਂਕਿ ਇਹ ਦੋਨੋਂ ਹੀ ਡਿਬੇਟ ਅਸਲ 'ਚ ਪ੍ਰੋਕਸੀ ਵਾਰ ਹੀ ਸੀ ਦੋਨਾਂ ਹੀ ਕੈਂਡੀਡੇਟਸ ਦੀ। ਇਹ ਡਿਬੇਟ ਕੋਈ ਪੈਂਸ ਜਾਂ ਕਿਮ ਬਾਰੇ ਨਹੀਂ ਸੀ, ਇਹ ਟਰੰਪ ਤੇ ਹਿਲਰੀ ਬਾਰੇ ਸੀ। ਉਹ ਦੋਨੋਂ ਹੀ ਆਪਣੇ ਆਪਣੇ ਨੂੰ ਡਿਫੈਂਡ ਕਰ ਰਹੇ ਸੀ, ਪਰ ਜਿਹੜਾ ਰੈਲੇਵੈਂਟ ਪਾਰਟ ਹੈ ਨਿਊਕਲੀਅਰ ਦਾ, ਉਹਦੇ 'ਚ ਹੁਣ ਡੋਨਲਡ ਟਰੰਪ ਇਹ ਕਹਿੰਦਾ ਸਭ ਕੋਲ ਹੋਣੇ ਚਾਹੀਦੇ ਨੇ, ਸਾਊਦੀ ਅਰੇਬੀਆ ਵੀ ਲੈ ਲਏ, ਦੂਜਾ ਵੀ ਲੈ ਲਏ, ਨਿਊਕਲੀਅਰ ਨਿਊਕਲੀਅਰ ਹੋ ਜਾਏ।
ਜੀ
ਹੁਣ ਇਹਨੂੰ ਪਤਾ ਹੀ ਨਹੀਂ ਹੈ, ਇਹਦੇ ਬਹਾਨੇ ਇਹ ਵੀ ਕੋਈ ਗੱਚਕ ਹੈ ਜਾਂ ਮੁਰਮੁਰਾ ਹੈ ਵੀ ਜਿਹੜੇ ਸਾਰੇ ਖਾ ਲੈਣ। ਸੋ ਜਿਹੜੀ ਕੁੱਲ ਮਿਲਾ ਕੇ ਜੇ ਅਮਰੀਕਾ ਦਾ ਜਿਹਦਾ ਹੱਥ ਬਟਨ ਤੇ ਹੈ ਨਿਊਕਲੀਅਰ ਦੇ, ਜੇ ਇੱਕ ਵੀ ਜਿਹੜਾ, ਔਰ ਇਹ ਗੱਲ ਆਲਰੇਡੀ ਪਹਿਲੀ ਡਿਬੇਟ 'ਚ ਵੀ ਆਈ ਸੀ ਜਦੋਂ ਕਿ ਹਿਲਰੀ ਨੇ ਕਿਹਾ ਸੀ ਵੀ ਇਸ ਕਿਸਮ ਦੀ ਸੋਚ ਵਾਲਾ ਬੰਦਾ ਨਿਊਕਲੀਅਰ ਬਟਨ ਦੇ ਨੇੜੇ, ਉਹ ਤਾਂ ਉਹੀ ਤਬਾਹੀ ਕਰ ਦੇਗਾ। ਪਰ ਉਹਦਾ ਵਾਈਸ ਪ੍ਰੈਜ਼ੀਡੈਂਟ ਵੀ ਜਿਹੜਾ ਉਹ ਉਹਨੂੰ ਡਿਫੈਂਡ ਕਰ ਰਿਹਾ ਸੀ, ਉਹਨੇ ਕਰਨਾ ਹੀ ਸੀ ਕਿਉਂਕਿ ਉਹ ਤੁਸੀਂ ਐਜ਼ ਅ ਟੀਮ ਹੀ ਹੁੰਦੇ ਹੋ।
ਜੀ।
ਹੁਣ ਜਿਹੜਾ ਜਾਪਾਨ ਦਾ ਪਾਰਟ ਹੈ, ਹੈਰਾਨੀ ਇਸ ਗੱਲ ਦੀ ਵੀ ਜਾਪਾਨ ਨੇ ਪਹਿਲਾਂ ਇੱਕਦਮ ਇੰਨਾ ਰਿਐਕਸ਼ਨ ਕੀਤਾ ਸੀ, ਪਰ ਹੁਣ ਅਲਟੀਮੇਟਲੀ ਹਾਲਾਂ ਇਸ ਸਟੋਰੀ ਦਾ ਕਿ ਵੀ ਜਾਪਾਨ ਨਾਲ ਮੋਦੀ ਨੇ ਜਾਣਾ ਹੈ ਵਿੰਟਰ ਦੇ ਵਿੱਚ, ਨਵੰਬਰ ਦਸੰਬਰ ਚ ਦੀ ਜਾਪਾਨ ਦੀ ਫੇਰੀ ਹੈ, ਔਰ ਉਸ ਵੇਲੇ ਤੱਕ ਉਹ ਚਾਹੁੰਦੇ ਨੇ ਕਿ ਇਸ ਸੰਧੀ ਨੂੰ ਉਹ ਕਰ ਲੈਣ। ਔਰ ਉਸ ਦੇ ਥੱਲੇ ਜਿਹੜਾ ਜਾਪਾਨ ਇਹ ਚਾਹੁੰਦਾ ਹੈ ਕਿ ਇੰਡੀਆ ਉਸ ਸੰਧੀ ਦੇ ਵਿੱਚ ਇੱਕ ਕਲੌਜ਼ ਹੋਏ ਕਿ ਜੇ ਭਾਰਤ ਨੇ ਹੋਰ ਨਿਊਕਲੀਅਰ ਟੈਸਟ ਕੀਤਾ, ਆਟੋਮੈਟਿਕਲੀ ਇਹ ਟ੍ਰੀਟੀ ਖਤਮ ਹੋ ਜਾਏਗੀ। ਲੇਕਿਨ ਇੰਡੀਆ ਹਾਲ ਦੀ ਘੜੀ ਇਸ ਦੇ ਉੱਤੇ ਨਹੀਂ ਕਰ ਰਿਹਾ। ਔਰ ਗੱਲ ਸਿਰਫ ਇਹ ਨਹੀਂ ਹੈ ਨਿਊਕਲੀਅਰ ਜੰਗ ਦੀ, ਜੇ ਅਸੀਂ ਦੇਖੀਏ ਚਰਨੋਬਿਲ ਦੇ ਵਿੱਚ ਰਸ਼ੀਆ ਸੋਵੀਅਤ ਯੂਨੀਅਨ 'ਚ ਕਿੰਨਾ ਵੱਡਾ ਨਿਊਕਲੀਅਰ ਹਾਦਸਾ ਹੋਇਆ ਸੀ, ਹਜ਼ਾਰਾਂ ਲੋਕ ਮਰ ਗਏ। ਅਜੇ ਵੀ ਹਜ਼ਾਰਾਂ ਉਹ ਨੇ ਜਿਨ੍ਹਾਂ 'ਚ ਬਰਥ ਡਿਫੈਕਟ 4 ਜਨਰੇਸ਼ਨਾਂ ਬਾਅਦ ਵੀ ਚੱਲ ਰਹੇ ਨੇ। ਔਰ ਹੁਣ ਜਦੋਂ ਸੁਨਾਮੀ ਆਈ ਜਾਪਾਨ ਦੇ ਫੁਕੂਸ਼ੀਮਾ ਦੇ ਵਿੱਚ, ਜਿੱਥੇ ਪਾਣੀ ਆ ਗਿਆ, ਉੱਥੇ ਐਕਸੀਡੈਂਟ ਹੋਇਆ, ਹਾਲਾਂ ਬਹੁਤ ਡਿਟੇਲਸ ਬਾਹਰ ਨਹੀਂ ਆਏ, ਪਰ ਸਾਰਾ ਪਾਣੀ ਜਿਹੜਾ ਉਹ ਉਸ ਨਾਲ ਪ੍ਰਭਾਵਿਤ ਹੋਇਆ। ਔਰ ਭਾਰਤ ਦੇ ਵਿੱਚ ਅਸੀਂ ਖੁਦ ਦੇਖਦੇ ਹਾਂ ਕਿ ਕਿਵੇਂ 84 ਐਂਡ ਦੇ ਵਿੱਚ ਦਸੰਬਰ ਜਾਂ ਮੇਰੇ ਖਿਆਲ ਦਸੰਬਰ ਦਾ ਹੀ ਸੀ, ਦਸੰਬਰ 1984 ਚ ਭੋਪਾਲ ਦੇ ਵਿੱਚ ਜਿਹੜਾ ਗੈਸ ਹਾਦਸਾ ਹੋਇਆ, ਉਹਦੇ ਚ ਹਜ਼ਾਰਾਂ ਲੋਕ ਮਰ ਗਏ, ਹਜ਼ਾਰਾਂ ਅੱਜ ਤੱਕ ਵੀ ਸਫਰ ਕਰ ਰਹੇ ਨੇ।
ਜੀ
ਸੋ ਗੱਲ ਇਕੱਲੀ ਇਹ ਹੀ ਨਹੀਂ ਹੈ ਵੀ ਜੰਗ ਦੇ ਲਈ ਵੀ ਔਰ ਨਿਊਕਲੀਅਰ। ਹੁਣ ਅਮਰੀਕਾ ਚੋਂ ਕੋਈ ਪੁੱਛੇ ਇਹਨਾਂ ਨੂੰ ਕਿ ਬਈ ਕਿੰਨੇ ਪਰਸੈਂਟ ਐਨਰਜੀ ਤੁਸੀਂ ਨਿਊਕਲੀਅਰ ਤੋਂ ਲੈਂਦੇ ਹੋ, ਸ਼ਾਇਦ 10% ਤੋਂ ਜ਼ਿਆਦਾ ਨਾ ਹੋਵੇ, ਮੈਨੂੰ ਐਗਜ਼ੈਕਟ ਫਿਗਰ ਨਹੀਂ ਹੈ, ਪਰ ਮੈਨੂੰ ਪਤਾ ਵੀ 80% ਤੋਂ ਜ਼ਿਆਦਾ, 90% ਦੇ ਨੇੜੇ ਤੇੜੇ ਅਮਰੀਕਾ 'ਚ ਕੋਈ ਐਨਰਜੀ ਦਾ ਸਾਧਨ ਨਿਊਕਲੀਅਰ ਨਹੀਂ। ਹੁਣ ਗੱਲ ਉੱਥੇ ਇਕੱਲੀ ਇਹ ਨਹੀਂ ਹੈ, ਹੁਣ ਪਿੱਛੇ ਸੀ ਕਿ ਜੀ ਪੰਜਾਬ, ਹਰਿਆਣਾ, ਰਾਜਸਥਾਨ, ਇੱਕ ਪਟਿਆਲੇ ਦੇ ਨੇੜੇ ਇੱਕ ਹੋਰ ਵੀ ਨਿਊਕਲੀਅਰ ਪਲਾਂਟ ਲਾਏ ਜਾਣਗੇ ਤਾਂ ਕਿ ਪਾਵਰ ਜਨਰੇਟ ਹੋਏ। ਸੋ ਕੁੱਲ ਮਿਲਾ ਕੇ ਜਿਹੜੀ ਗੱਲ ਮੈਂ ਸਮਝਦਾ ਕਿ ਦੁਨੀਆ ਦੇ ਵਿੱਚ ਜਿਹੜੀ ਅੱਜ ਤੋਂ 20-25 ਸਾਲ ਪਹਿਲਾਂ ਇੱਕ ਸੋਚ ਸੀ ਕਿ ਨਿਊਕਲੀਅਰ ਫ੍ਰੀ ਦੁਨੀਆ ਹੋਏ, ਹੌਲੀ ਹੌਲੀ ਈਵਨ ਇਹ ਸੋ ਕਾਲਡ ਸੁਪਰ ਪਾਵਰਸ ਇਹ ਵੀ ਆਪਣੇ ਨਿਊਕਲੀਅਰ ਹਥਿਆਰ ਛੱਡਣ, ਔਰ ਦੂਸਰੇ ਜਿਹੜੇ ਨੇ ਉਹਨਾਂ ਦੇ ਵਿੱਚ ਇਸ ਵੇਲੇ ਸਭ ਤੋਂ ਵੱਡਾ ਫਲੈਸ਼ ਪੁਆਇੰਟ, ਜਿਹਨੂੰ ਕਲਿੰਟਨ ਨੇ ਕਿਹਾ ਸੀ ਨਿਊਕਲੀਅਰ ਫਲੈਸ਼ ਪੁਆਇੰਟ, ਉਹ ਬਿਟਵੀਨ ਇੰਡੀਆ ਐਂਡ ਪਾਕਿਸਤਾਨ। ਔਰ ਜਿਹੜੀਆਂ ਰਿਪੋਰਟਸ ਉਹ ਸਵੀਡਨ ਬੇਸਡ ਟੈਂਕਸ ਹੋਣ, ਥਿੰਕ ਟੈਂਕ ਹੋਣ, ਵਾਸ਼ਿੰਗਟਨ ਹੋਣ, 150 ਤੋਂ 200 ਨਿਊਕਲੀਅਰ ਵਾਰਹੈਡ ਪਾਕਿਸਤਾਨ ਕੋਲ ਨੇ, ਇੰਨੇ ਜਾਂ ਇਸ ਤੋਂ ਥੋੜੇ ਘੱਟ ਵੱਧ ਇੰਡੀਆ ਕੋਲ ਨੇ।
ਜੀ
ਇਕੱਲੇ ਨਿਊਕਲੀਅਰ ਬੰਬ ਬਣਾਉਣ ਤਾਂ ਗੱਲ ਨਹੀਂ ਹੁੰਦੀ, ਫਿਰ ਮਿਸਾਈਲਾਂ ਆਉਂਦੀਆਂ, ਡਿਲੀਵਰੀ ਸਿਸਟਮ ਹੈ। ਸੋ ਜਿਹੜੇ ਮੁਲਕਾਂ ਦੇ ਵਿੱਚ 60 40% ਤੋਂ ਜ਼ਿਆਦਾ ਲੋਕ ਗਰੀਬੀ ਰੇਖਾ ਤੋਂ ਥੱਲੇ ਨੇ, ਇੱਕ ਵੇਲੇ ਦੀ ਰੋਟੀ ਨਹੀਂ ਹੈ, ਅਦਰਵਾਈਜ਼ ਹੈ। ਹੁਣ ਮੋਦੀ ਉੱਥੇ ਕੇਰਲਾ 'ਚ ਤਾਂ ਖਲੋ ਕੇ ਕਹਿ ਰਿਹਾ ਕਿ ਆਓ ਜੀ ਜੰਗ ਕਰੀਏ, ਗਰੀਬੀ ਦੇ ਖਿਲਾਫ ਕਰੀਏ, ਬੇਰੁਜ਼ਗਾਰੀ ਦੇ ਖਿਲਾਫ ਕਰੀਏ।
ਜੀ
ਨਵਾਜ਼ ਸ਼ਰੀਫ ਨੇ ਪਾਰਲੀਮੈਂਟ ਨੂੰ ਐਡਰੈਸ ਕਰਦੇ ਆ ਠੀਕ ਕਿਹਾ ਕਿ ਵੀ ਇਹ ਜਿਹੜੀ ਗਰੀਬੀ ਦੇ ਖਿਲਾਫ ਜੰਗ ਹੈ, ਇਹ ਟੈਂਕਾਂ ਦੇ ਨਾਲ ਹੋਣੀ ਹੈ।
ਜੀ ਜੀ ਬਿਲਕੁਲ
ਸੋ ਜੇ ਇੰਡੀਆ ਇੱਕ ਰਿਸਪੌਂਸੀਬਲ ਸਾਊਥ ਏਸ਼ੀਅਨ ਕੰਟਰੀ ਦੇ ਤੌਰ ਤੇ ਆਪਣਾ ਰੋਲ ਅਦਾ ਕਰਦਾ ਜਾਂ ਕਰੇ, ਤੇ ਇਸ ਨਿਊਕਲੀਅਰ ਰੇਸ ਨੂੰ ਰੋਕਣਾ ਬਹੁਤ ਜ਼ਰੂਰੀ ਹੈ ਸਾਡੇ ਲਈ ਤਾਂ, ਕਿਉਂਕਿ ਸਾਡਾ ਤਾਂ ਸਾਰਾ ਕੁਝ ਹੀ ਉਸ, ਅਸੀਂ ਤਾਂ ਸੈਂਡਵਿਚ ਹੈ, ਵਾਹਗਾ ਤੋਂ ਜਮਨਾ ਤੱਕ, ਇੱਧਰ ਜਮਨਾ ਪਾਰ ਦੀ ਸੱਭਿਅਤਾ ਔਰ ਇੱਧਰ ਵਾਹਗਾ ਤੋਂ ਪਰਲੇ ਪਾਸੇ ਦੂਜੇ, ਔਰ ਅਸੀਂ ਭਾਰਤ ਔਰ ਪਾਕਿਸਤਾਨ ਦੇ ਵਿੱਚ ਜਿਹੜੇ ਸੈਂਡਵਿਚ ਬਣੀ ਸਾਡੀ ਸੱਭਿਅਤਾ ਹੈ, ਇਹਦੀ ਤਬਾਹੀ ਹੋਏਗੀ ਮੁਕੰਮਲ।
ਜੀ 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 ਬਿਲਕੁਲ
ਔਰ ਅਸੀਂ ਸਮਝਦੇ ਹਾਂ ਵੀ ਇਸ ਮਾਮਲੇ ਦੇ ਉੱਤੇ ਸਿੱਖ ਲੀਡਰਸ਼ਿਪ ਰੋਲ ਲੈ ਸਕਦੇ ਨੇ। ਦੋਨਾਂ ਦੀ ਹੋਸਟਿਲਿਟੀ ਤਾਂ ਹੈ ਹੀ ਹੈ, ਔਰ ਅਸੀਂ ਇੰਟਰਨੈਸ਼ਨਲੀ ਹਮੇਸ਼ਾ ਹੀ ਇਸ ਮੁੱਦੇ ਨੂੰ ਪ੍ਰੋਮੀਨੈਂਟ ਰੱਖਿਆ। ਵਾਸ਼ਿੰਗਟਨ 'ਚ ਹੁੰਦੇ ਆ ਅਰਲੀ 90s ਤੋਂ ਅਸੀਂ ਇਸ ਤੇ ਲੌਬੀ ਵੀ ਕੀਤੀ, ਪਰ ਜਦੋਂ ਫਿਰ ਅਲਟੀਮੇਟ ਵਪਾਰ, ਪੈਸਾ, ਸੋ ਕਾਲਡ ਨੈਸ਼ਨਲ ਇੰਟਰਸਟ ਆ ਜਾਂਦੇ ਨੇ, ਫਿਰ ਜਿਹੜੀ ਜੈਨੂਇਨੈਸ ਖਤਮ ਹੋ ਜਾਂਦੀ ਹੈ। ਪਰ ਜਿਹੜਾ ਠੀਕ ਹੈ ਉਹ ਠੀਕ ਹੈ, ਉਸ ਦੇ ਲਈ ਸਾਨੂੰ ਆਪਣਾ ਐਫਰਟ ਨਹੀਂ ਛੱਡਣਾ ਚਾਹੀਦਾ।
ਜੀ।
ਸੋ ਅਸੀਂ ਸਮਝਦੇ ਹਾਂ ਕਿ ਵੀ ਇਹ ਜਿਹੜੀ ਤੋਸ਼ੀਬਾ ਇਹਨਾਂ ਦੀ ਜਾਪਾਨੀਆਂ ਦੀ ਕੰਪਨੀ ਹੈ, ਜਿਹੜੀ ਕਿ ਇਹ 6 ਰਿਐਕਟਰ ਬਣਾਉਣਾ ਚਾਹੁੰਦੀ ਹੈ, ਇਹਨਾਂ ਨੂੰ ਵੀ ਬਿਜ਼ਨਸ ਨਜ਼ਰ ਆ ਰਿਹਾ, ਪਰ ਇਹ ਐਟ the same time ਕਿ ਵੀ ਇਹ ਜਿਹੜਾ ਪਾਰਟ ਹੈ ਇੰਡੀਆ ਨੂੰ, ਇਹਦੇ ਬਾਵਜੂਦ ਕਿ ਉਹਨੇ ਇਹਨਾਂ ਦੋਨਾਂ ਟ੍ਰੀਟੀਜ਼ ਤੇ ਦਸਤਖਤ ਨਹੀਂ ਕੀਤੇ, ਇਹਦੇ ਬਾਵਜੂਦ ਕਿ ਉਹ ਕਮਿਟ ਕਰਨ ਲਈ ਤਿਆਰ ਨਹੀਂ ਹੈ ਕਿ ਉਹ ਫਿਊਚਰ ਦੇ ਵਿੱਚ ਟੈਸਟ ਨਹੀਂ ਕਰੇਗਾ, ਇਹਦੇ ਬਾਵਜੂਦ ਕਿ ਇੰਡੀਆ ਔਰ ਪਾਕਿਸਤਾਨ ਦੇ ਵਿੱਚ ਕੋਈ ਐਗਰੀਮੈਂਟ ਨਹੀਂ ਹੋਇਆ ਨਾਟ ਫਸਟ ਯੂਜ਼ ਟੈਸਟ, ਜੇ ਸਟਿਲ ਜਾਪਾਨ ਵਰਗਾ ਮੁਲਕ ਜਿਹੜਾ ਹੈ, ਜਿਹਨੇ ਖੁਦ ਹੀਰੋਸ਼ੀਮਾ ਨਾਗਾਸਾਕੀ ਹੰਡਾਏ ਨੇ ਆਪਣੇ ਪਿੰਡੇ ਤੇ, ਭਾਰਤ ਦੀਆਂ ਵਾਗਾਂ ਖੁੱਲੀਆਂ ਛੱਡਦਾ, ਤੇ ਫਿਰ ਮੈਂ ਸਮਝਦਾ ਵੀ ਜੇ ਇਸ ਹੱਦ ਤੱਕ ਗੱਲ ਚਲੀ ਜਾਂਦੀ ਹੈ, ਜਦੋਂ ਪੈਸਾ, ਲੋਭ ਔਰ ਇਹ 'ਚ ਫਿਰ ਸਭਿਅਤਾਵਾਂ ਤਬਾਹ ਹੁੰਦੀਆਂ ਨੇ, ਫਿਰ ਇਸ ਧਰਤੀ ਦਾ ਵੀ, ਜਿਸ ਧਰਤੀ ਦੇ ਉੱਤੇ ਅਸੀਂ ਹਰ ਚੀਜ਼, ਅਸੀਂ ਸਿੱਖ ਤਾਂ ਰੋਜ਼ਾਨਾ ਆਪਣੀ ਜਿਹੜੀ ਹੈ ਸਵੇਰ ਦੇ ਨਿਤਨੇਮ ਚ ਪੜ੍ਹਦੇ ਹਾਂ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੋਈ ਦਾਈ ਦਾਇਆ, ਖੇਲੇ ਸਗਲ ਜਗਤ।
ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੋ ਦਾਈ ਦਾਇਆ, ਖੇਲੇ ਸਗਲ ਜਗਤ।
ਕਿ ਪਵਨ ਹਵਾ, ਤੇ ਅਸੀਂ ਕਿਵੇਂ ਆਪਣੇ ਮੇਕਰ ਨੂੰ ਜਾ ਕੇ ਆਪਣਾ ਮੂੰਹ ਦਿਖਾਵਾਂਗੇ?
ਮੂੰਹ ਦਿਖਾਵਾਂਗੇ। ਜੀ ਰਾਸਾ, ਬਿਲਕੁਲ।
ਸੋ ਅੱਜ ਦਾ ਮੁੱਖ ਵਿਸ਼ਾ ਇਹ।
ਜੀ ਰਾਸਾ, ਇੱਥੇ ਲੈਂਦੇ ਹਾਂ ਬ੍ਰੇਕ। ਵਿਊਅਰਸ, ਤੁਸੀਂ ਸਾਡੇ ਨਾਲ ਇਸ ਤਰ੍ਹਾਂ ਬਣੇ ਰਹਿਣਾ, ਮਿਲਦੇ ਹਾਂ ਆਫਟਰ this short break.